ਹਾਂਜੀ, ਹੁਣ ਜਿਹੜੀ ਇੱਕ ਆਪਾਂ ਖਬਰ ਤੁਹਾਨੂੰ ਹੋਰ ਸੁਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਬਈ Gangster Jaggu Bhagwanpuria, ਜਿਹਦਾ ਕਿ ਉਹਦੀ ਮਾਂ ਦਾ ਕ*ਤ*ਲ ਹੋ ਜਾਂਦਾ ਤੇ ਜਿਹੜਾ ਉਹਦੇ ਨਾਲ ਇੱਕ ਉਹ ਮਾਤਾ ਜੋ ਗੱਡੀ ਦੇ ਵਿੱਚ ਬੈਠੀ ਸੀ ਤੇ ਨਾਲ ਇੱਕ ਸ਼ਖਸ ਹੁੰਦਾ ਜਿਹਦਾ ਨਾਮ ਕਰਨ ਨਾਂ ਦਾ ਦੱਸਿਆ ਜਾਂਦਾ, ਤੇ ਦੋ ਸ਼ਖਸ ਆਉਂਦੇ ਆ ਬਈ ਤੇ ਜਿਹੜਾ ਕਿ ਸਿੱਧੀਆਂ ਗੋਲੀਆਂ ਚਲਾ ਦਿੰਦੇ ਆ ਤੇ ਜੋ ਉਹਨਾਂ ਦੀ ਮਾਤਾ ਬੈਠੀ ਹੁੰਦੀ ਆ, ਜੱਗੂ ਭਗਵਾਨਪੁਰੀਆ ਜਿਹੜਾ ਗੈਂਗਸਟਰ ਮੁੰਡਾ ਜਿਹੜਾ ਜੇਲ੍ਹ ਦੇ ਵਿੱਚ ਆ, ਤੇ ਉਹਨਾਂ ਦੀ ਮਾਤਾ ਦਾ ਉੱਥੇ ਜਦੋਂ ਹਸਪੀਟਲ ਲਿਜਾਂਦੇ ਲਿਜਾਂਦੇ ਮੌਤ ਹੋ ਜਾਂਦੀ ਹੈ। ਤੇ ਪਰ ਗੱਲ ਇਹੀ ਆ, ਤੇ ਪਹਿਲਾਂ ਇੱਕ ਆਪਾਂ ਤੁਹਾਨੂੰ ਵੀਡੀਓ ਸੁਣਾ ਦਈਏ ਦੋ ਕੁ ਮਿੰਟ ਦੀ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ ਵੀ ਪੂਰਾ ਮਾਮਲਾ ਕੀ ਆ, ਤੇ ਫਿਰ ਆਪਾਂ ਕਰਦੇ ਹਾਂ ਵਿਚਾਰ ਸਾਂਝੇ। ਪਹਿਲਾਂ ਸੁਣੋ।
ਲਈ ਦੋ ਗੈਂਗਸਟਰ ਆਏ ਸੀ, ਦੋ ਬਦਮਾਸ਼ ਆਏ ਸੀਗੇ ਔਰ ਗੱਡੀ ਦੇ ਵਿੱਚ, ਸਕਾਰਪੀਓ ਦੇ ਵਿੱਚ ਉਸ ਮੁੰਡੇ ਦੇ ਨਾਲ ਹੀ ਜੱਗੂ ਦੇ ਮਾਤਾ ਬੈਠੇ ਸੀਗੇ ਔਰ ਉਹਨਾਂ ਦੇ ਵੀ ਗੋਲੀਆਂ ਲੱਗ ਗਈਆਂ ਤਾਂ ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਤਾਂ ਜਿਹੜਾ ਨੌਜਵਾਨ ਜਿਹਨੂੰ ਮਾਰਨ ਵਾਸਤੇ ਖਾਸ ਤੌਰ ਤੇ ਆਏ ਸੀ, ਕਰਨ ਨਾਂ ਦਾ ਮੁੰਡਾ ਸੀਗਾ ਔਰ ਉਸ ਦਾ ਮੌਕੇ ਦੇ ਉੱਪਰ ਹੀ ਮਰਡਰ ਹੋ ਗਿਆ, ਮੌਕੇ ਦੇ ਉੱਪਰ ਹੀ ਉਸ ਦੀ ਜਾਨ ਚਲੀ ਗਈ। ਔਰ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਹਸਪੀਟਲ ਲਿਜਾਇਆ ਜਾ ਰਿਹਾ ਸੀਗਾ ਔਰ ਉਸ ਦੌਰਾਨ ਜੱਗੂ ਦੀ ਮਾਤਾ ਦੀ ਡੈਥ ਹੋ ਗਈ ਹੈ। ਤਾਂ ਇਸ ਦੀ ਜ਼ਿੰਮੇਵਾਰੀ ਵੀ ਲਈ ਗਈ ਹੈ। ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਮਰਡਰ ਕਿਸ ਤਰੀਕੇ ਨਾਲ ਹੋਇਆ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਗੈਂਗਵਾਰਾਂ ਹੋਈਆਂ ਨੇ, ਇਹਨਾਂ ਗੈਂਗਸਟਰ ਗੈਂਗਸਟਰਾਂ ਨੇ ਇੱਕ ਦੂਸਰੇ ਨੂੰ ਟਾਰਗੇਟ ਕੀਤਾ, ਗੁਰਗਿਆਂ ਨੂੰ ਟਾਰਗੇਟ ਕੀਤਾ। ਪਹਿਲੀ ਵਾਰ ਇਹ ਹੋਇਆ ਕਿ ਜਦੋਂ ਕਿਸੇ ਗੈਂਗਸਟਰ ਦੇ ਮਾਪਿਆਂ ਨੂੰ ਟਾਰਗੇਟ ਕੀਤਾ ਗਿਆ ਹੋਵੇ। ਹਾਲਾਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਕਤਲ ਜਿਹੜਾ ਉਹ ਕਰਨ ਵਾਸਤੇ ਤਾਂ ਉਸ ਮੁੰਡੇ ਦਾ ਗਏ ਸੀਗੇ, ਪਰ ਜੱਗੂ ਭਗਵਾਨਪੁਰੀਆ ਦੀ ਮਾਤਾ ਨਾਲ ਬੈਠੇ ਸੀ, ਇਸ ਕਰਕੇ ਮਰਡਰ ਹੋ ਗਿਆ। ਤਾਂ ਜ਼ਿੰਮੇਵਾਰੀ ਵੀ ਲਈ ਗਈ ਹੈ, ਸੋਸ਼ਲ ਮੀਡੀਆ ਤੇ ਪੋਸਟਾਂ ਪੈ ਗਈਆਂ ਨੇ ਔਰ ਜ਼ਿੰਮੇਵਾਰੀ ਲਈ ਹੈ ਇਸ ਕਤਲ ਦੀ। ਜਿਹੜਾ ਮੁੰਡਾ ਸੀਗਾ, ਪ੍ਰਭ ਦਾਸੂਵਾਲ ਨਾਂ ਦਾ ਇੱਕ ਅਕਾਊਂਟ ਹੈ, ਉਹਨਾਂ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ। ਉਸ ਦੇ ਵਿੱਚ ਲਿਖਿਆ ਕੀ ਹੈ? ਇਹ ਲਿਖਿਆ ਗਿਆ ਜੱਗੂ ਭਗਵਾਨਪੁਰੀਆ ਦੀ ਮਾਤਾ ਔਰ ਉਸ ਦੇ ਨਾਲ ਜੋ ਮੁੰਡਾ ਬੈਠਾ ਸੀਗਾ ਕਰਨ, ਉਸ ਦੀ ਉਸ ਦਾ ਮਰਡਰ ਹੋਇਆ, ਉਸ ਦੇ ਵਿੱਚ ਕਰਨ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਹੈ। ਪ੍ਰਭ ਦਾਸੂਵਾਲ ਨਾਂ ਦਾ ਜਿਹੜਾ ਅਕਾਊਂਟ ਹੈ, ਉਹਨਾਂ ਨੇ ਕਿਹਾ ਕਿ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਅੱਜ ਬਟਾਲੇ ਵਿੱਚ ਕਰਨ ਦਾ ਕਤਲ ਹੋਇਆ, ਇਹਦੀ ਜ਼ਿੰਮੇਵਾਰੀ ਮੈਂ ਡੋਨੀ ਬੱਲ, ਬਿੱਲਾ ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਨੇ ਆ। ਇਹ ਜੱਗੂ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ, ਉਸਦੇ ਹਥਿਆਰ ਤੇ ਪੈਸੇ ਇਹ ਸਾਂਭਦਾ ਸੀ। ਅੱਜ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਬਰਿਆੜ ਦਾ ਬਦਲਾ ਲਿਆ, ਜਦੋਂ ਕਿ ਇਹਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੀ, ਪਰ ਅੱਜ ਅਸੀਂ ਜਾਇਜ਼ ਮਾਰਿਆ। ਅੱਗੇ ਤੋਂ ਜੇ ਸਾਡਾ ਕੋਈ ਭਰਾ ਨਜਾਇਜ਼ ਮਾਰਦਾ ਹੈ ਤਾਂ ਇਹ ਭੁਗਤਾਨ ਲਈ ਤਿਆਰ ਰਹੇ। ਜੋ ਵੀ ਸਾਡੇ ਬਾਰੇ ਹੋਰ ਡੈਸ਼ ਡੈਸ਼ ਬੋਲਦੀਆਂ ਨੇ, ਉਹ ਵੀ ਤਿਆਰ ਰਹਿਣ, ਵਾਹਿਗੁਰੂ ਮਿਹਰ ਕਰੂ, Wait and watch, Davinder Bambiha group ਲਿਖਿਆ ਇਹਨਾਂ ਨੇ ਤੇ ਨਾਲ ਹੋਰ ਬਾਕੀ ਦੇ ਜਿਹੜੇ ਆ ਹੈਸ਼ਟੈਗ ਪਾ ਕੇ ਇਹਨਾਂ ਨੇ ਲਿਖਿਆ। ਤਾਂ ਇਹ ਜ਼ਿੰਮੇਵਾਰੀ ਲਈ ਗਈ ਹੈ। ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਜੋ ਮਰਡਰ ਹੋਇਆ, ਉਸ ਦੇ ਨਾਲ ਕਰਨ ਮੁੰਡਾ ਸੀ, ਤਾਂ ਕਰਨ ਦਾ ਮਰਡਰ ਕਰਨ ਵਾਸਤੇ ਗਏ ਸੀ।
ਹਾਂਜੀ, ਇਹ ਗੈਂਗਸਟਰਾਂ ਦੀਆਂ ਇਹ ਕਹਾਣੀਆਂ ਗੀਆਂ। ਗੱਲ ਕਰ ਹੁਣ ਜਿਹੜਾ ਕਿ ਇੱਕ ਮਾਂ ਦਾ ਕਤਲ ਹੋ ਗਿਆ, ਬੇਕਸੂਰ ਮਾਰੀ ਗਈ, ਕਿਉਂਕਿ ਜਿਹੜਾ ਕਰਨ ਮੁੰਡਾ ਗਾ ਮਾਰਨ ਤਾਂ ਉਹਨੂੰ ਗਏ ਸੀ, ਪਰ ਇਹ ਜਦੋਂ ਕੋਲੇ ਬੈਠੀ ਸੀ ਉਹਨਾਂ ਦੀ ਮਾਤਾ, ਪਰ ਉਹਦੇ ਵੀ ਗੋਲੀਆਂ ਲੱਗਣ ਦੇ ਕਾਰਨ ਬਾਈ ਤੇ ਹਸਪੀਟਲ ਲਿਆਂਦੇ ਲਿਆਂਦੇ ਮੌਤ ਹੋ ਜਾਂਦੀ ਹੈ। ਤੇ ਪਰ ਜਿਵੇਂ ਇਹਨਾਂ ਨੇ ਦਵਿੰਦਰ ਬੀਬੀਹਾ ਗਰੁੱਪ ਇਹ ਗਰੁੱਪ ਦੱਸ ਦਿੱਤਾ, ਤੇ ਜਿਹੜਾ ਨੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਵੀ ਲੈ ਲਈ, ਜੋ ਪੋਸਟ ਪਾ ਦਿੱਤੀ ਗਈ ਆ ਵੀ ਅਸੀਂ ਮਾਰਿਆ।
ਮਾਰਿਆ ਕਿਹੜੇ ਮਾਮਲੇ 'ਚ ਉਹ ਤੁਸੀਂ ਸੁਣ ਹੀ ਲਿਆ। ਤੇ ਜਿਹਦੇ ਵਿੱਚ ਹੁਣ ਗੱਲ ਆਪਾਂ ਇਹ ਕਰੀਏ, ਸਾਡੇ ਪੰਜਾਬ ਦੀ ਨੌਜਵਾਨੀ ਗਲਤ ਕੰਮਾਂ ਨੂੰ ਤੁਰ ਗਈ ਆ, ਕਿਉਂਕਿ ਪੈਸੇ ਦੇ ਚੱਕਰਾਂ ਦੇ ਵਿੱਚ ਆ ਕੇ। ਹੁਣ ਜਿਵੇਂ ਇਹ ਦੱਸਦੇ ਆ ਵੀ ਗੈਂਗਸਟਰ ਜਿਹੜਾ ਜੱਗੂ ਗੈਂਗਸਟਰ ਜਿਹੜਾ ਤੁਸੀਂ ਜਾਣਦੇ ਹੋ, ਤੇ ਜੱਗੂ ਭਗਵਾਨਪੁਰੀਆ ਪੂਰਾ ਨਾਮ ਉਹਦਾ। ਤਾਂ ਹੁਣ ਬਈ ਜੋ ਇਹਨਾਂ ਦਾ ਕਹਿਣਾ ਇਹ ਆ ਵੀ ਇਹਦੀ ਪੂਰੀ ਗੈਂਗ ਉਹ ਚਲਾਉਂਦਾ ਸੀ, ਭਗੌ ਜਿਹੜੇ ਇਹਨਾਂ ਦੇ ਨਾਲ ਹੋਰ ਮੁੰਡੇ ਭਗੌੜੇ ਆ ਤੇ ਪੈਸਾ ਧੇਲਾ ਜੋ ਸਾਰੀ ਪੂਰੀ ਗੱਲਬਾਤ ਇਹਦੇ ਹੱਥ ਦੇ ਵਿੱਚ ਸੀ। ਤੇ ਪਰ ਹੁਣ ਜੇ ਗੱਲ ਕਰੀਏ ਜਿਹੜਾ ਇੱਕ ਗੋਰੇ ਨਾਂ ਦਾ, ਬਰਾੜ ਨਾਂ ਦਾ ਕੋਈ ਇਹਨਾਂ ਦਾ ਦੋਸਤ ਹੋਊਗਾ ਜਾਂ ਤੇ ਪਰ ਉਹਦੇ ਮਾਮਲੇ ਵਿੱਚ ਇਹਨੂੰ ਮਾਰਿਆ ਗਿਆ। ਪਹਿਲਾਂ ਇਹਨਾਂ ਨੇ ਉਹਨੂੰ ਮਾਰ ਦਿੱਤਾ ਗਿਆ ਤੇ ਇਹ ਕਹਿੰਦੇ ਵੀ ਸਾਡੀ ਉਹਦੇ ਨਾਲ ਕੋਈ ਐਸੀ ਗੱਲਬਾਤ ਨਹੀਂ ਸੀ, ਕੋਈ ਪਹਿਲਾਂ ਦੀ ਕੋਈ ਦੁਸ਼ਮਣੀ ਹੋਊ। ਤੇ ਇਹ ਗੈਂਗਸਟਰਾਂ ਦੀਆਂ ਕਹਾਣੀਆਂ, ਪੂਰੇ ਮਾਮਲੇ ਆਪਾਂ ਨਹੀਂ ਸਮਝ ਸਕਦੇ। ਇਹ ਆਪਾਂ ਨੂੰ ਤਾਂ ਕੀ ਪਤਾ ਹੁੰਦਾ ਇਹ ਚੀਜ਼ਾਂ ਦਾ, ਇਹਨਾਂ ਦੀ ਕਦੋਂ ਗੱਲਬਾਤ ਹੁੰਦੀ ਹੈ ਹਨਾ, ਕਾਹਦੇ ਕਿਸ ਕਰਕੇ ਦੁਸ਼ਮਣੀਆਂ ਪੈਂਦੀਆਂ, ਇਹ ਕੁਛ ਕਿਸੇ ਨੂੰ ਕੁਛ ਪਤਾ ਨਹੀਂ। ਪਰ ਸਾਨੂੰ ਤਾਂ ਇਹ ਪਤਾ ਵੀ ਜਿਹੜਾ ਅੱਜ ਤੱਕ ਅਸੀਂ ਪਹਿਲੀ ਵਾਰ ਸੁਣ ਰਹੇ ਹਾਂ ਇੱਕ ਮਾਂ ਦਾ ਕਤਲ ਜਿਹੜਾ ਇੱਕ ਗੈਂਗਸਟਰ ਵੱਲੋਂ ਕੀਤਾ ਜਾਂਦਾ। ਅਕਸਰ ਆਪਾਂ ਇਹ ਤਾਂ ਦੇਖਦੇ ਹਾਂ ਵੀ ਗੈਂਗਸਟਰ ਗੈਂਗਸਟਰ ਨੂੰ ਮਾਰਦਾ ਹੈ ਹਨਾ, ਤੇ ਪਰ ਜਿਹੜੀ ਉਹ ਦੱਸਿਆ ਜਾਂਦਾ ਵੀ ਇੱਕ ਭੁਲੇਖੇ ਨਾਲ, ਜਿਵੇਂ ਆਪਾਂ ਕਹਿ ਦਈਏ ਭੁਲੇਖੇ ਨਾਲ ਵੀ ਨਹੀਂ ਕਹਿ ਸਕਦੇ, ਜਦੋਂ ਸਾਹਮਣੇ ਉਹਦੀ ਮਾਤਾ ਬੈਠੀ ਸੀ ਤਾਂ ਉਹਨਾਂ ਨੇ ਗੋਲੀਆਂ ਸਾਈਡ ਤੋਂ ਚਲਾ ਦਿੱਤੀਆਂ ਗਈਆਂ। ਤੇ ਬਈ ਜਿਹਦੇ ਵਿੱਚ ਹੁਣ ਇਹ ਜਿਹੜਾ ਇੱਕ ਕਰਨ ਨਾਂ ਦਾ ਸ਼ਖਸ ਦੱਸਿਆ, ਤਾਂ ਉਹਨੂੰ ਇਹ ਮਾਰਨ ਜਾਂਦੇ ਆ ਜਦੋਂ, ਤੇ ਨਾਲ ਉਹਨਾਂ ਦੀ ਮਾਤਾ ਬੈਠੀ ਹੁੰਦੀ ਆ, ਉਹਦੇ ਵੀ ਲੱਗ ਜਾਂਦੀਆਂ ਗੋਲੀਆਂ। ਤੋਂ ਬਾਅਦ ਦੇ ਵਿੱਚ ਇਹ ਪੋਸਟ ਪਾ ਕੇ ਜ਼ਿੰਮੇਵਾਰੀ ਲੈਂਦੇ ਆ ਵੀ ਅਸੀਂ ਮਾਰਿਆ। ਤੇ ਇਹ ਅੱਜ ਦੀਆਂ ਸਾਡੀਆਂ ਕਹਾਣੀਆਂ, ਸਾਡੇ ਜਿਹੜਾ ਪੰਜਾਬ ਦਾ ਮਾਹੌਲ ਹੋ ਰਿਹਾ ਪੰਜ ਖਰਾਬ, ਤੇ ਸਾਡੇ ਪੰਜਾਬ ਦੀ ਜਵਾਨੀ ਪੁੱਠੇ ਕੰਮਾਂ ਤੇ ਤੁਰ ਪਈ, ਤੇ ਜਿਹਦੇ ਵਿੱਚ ਹੁਣ ਸਾਡਾ ਬਈ ਪੰਜਾਬ ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਸੋਨੇ ਦੀ ਚਿੜੀ ਨਹੀਂ ਰਿਹਾ। ਇਹ ਸਰਕਾਰਾਂ ਨੇ ਲੁੱਟ ਕੇ ਖਾ ਗਈਆਂ ਸਰਕਾਰਾਂ, ਤੇ ਇਹ ਅੱਜ ਸਾਡਾ ਨਸ਼ੇ ਦੀ ਚਿੜੀ ਬਣ ਗਿਆ ਸਾਡਾ ਪੰਜਾਬ। ਤੇ ਮੈਂ ਹੁਣ ਜੇ ਗੱਲ ਇਹੀ ਕਵਾਂਗੇ ਪਹਿਲੇ ਨੰਬਰ ਤੇ, ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਗਾ, ਇਹ ਜਾਂਦੀ ਜਾਂਦੀ ਇਹ ਪਾਰਟੀ ਹੈ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਨੇ ਨਵੀਂ ਬਣਾਈ ਸੀ ਨਾ, ਚੁਣੀ ਸੀ ਵੀ ਕੁਝ ਚੰਗਾ ਕਰਨਗੇ। ਉਹ ਚੰਗਾ ਕੁਝ ਆਪਣੇ ਵਾਸਤੇ ਨਹੀਂ ਕਰਦੇ, ਉਹ ਤਾਂ ਲੋਕਾਂ ਵਾਸਤੇ ਨਹੀਂ ਕਰਦੇ, ਉਹ ਉਹ ਤਾਂ ਆਪਣੇ ਵਾਸਤੇ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਡੀ ਸਰਕਾਰ ਜਾ ਰਹੀ ਆ। ਜਾਂਦੇ ਜਾਂਦੇ ਜੇ ਚੰਗਾ ਕਰ ਲਿਆ ਤਾਂ ਕੁਝ ਸਾਡਾ ਬਣ ਜੂ, ਨਹੀਂ ਜਿਵੇਂ ਦਿੱਲੀ ਵਾਲਾ ਲਾਲਾ ਕੇਜਰੀਵਾਲ ਜਿਹੜਾ ਉੱਥੋਂ ਦਿੱਲੀ ਤੋਂ ਮਾਰੀ ਲੱਤ ਉਹਦੀਆਂ, ਝਾੜੂ ਖਿੱਲਰ ਗਿਆ, ਤੀਲਾ ਤੀਲਾ ਹੋ ਗਿਆ। ਇਹਨੂੰ ਸੀਐਮ ਭਗਵੰਤ ਮਾਨ ਨੂੰ ਇਹ ਸੀ ਵੀ ਕਿਤੇ ਹੁਣ ਮੇਰੀ ਕੁਰਸੀ ਤੇ ਲੱਤ ਨਾ ਵੱਜ ਜੇ, ਕਿਤੇ ਮੈਨੂੰ ਵੀ ਪੰਜਾਬ ਚੋਂ ਕੱਢ ਦੇਣ। ਇਸ ਕਰਕੇ ਤਾਂ ਮੁਹਿੰਮ ਚੱਕੀ ਆ ਜਾਂਦੀ ਜਾਂਦੀ ਇਹ ਸਰਕਾਰ ਨੇ ਵੀ ਕੁਝ ਚੰਗਾ ਕਰ ਲਈਏ। ਪਰ ਹੁਣ ਤੁਸੀਂ ਦੇਖ ਹੀ ਰਹੇ ਹੋ, ਚੰਗਾ ਤਾਂ ਗੱਲ ਆਪਾਂ ਕਹਿ ਸਕਦੇ ਹਾਂ ਵੀ ਯੁੱਧ ਨਸ਼ਾ ਵਿਰੁੱਧ ਚੰਗੀ ਗੱਲ ਆ ਜੋ ਮੁਹਿੰਮ ਚੱਕੀ ਆ। ਵੱਡੇ ਵੱਡੇ ਨਸ਼ੇ ਤਸਕਰ ਫੜੇ ਜਾਂਦੇ ਆ, ਜਿਵੇਂ ਆਪਾਂ ਅਕਸਰ ਦੇਖੀ ਆ ਮਜੀਠੀਏ ਨੂੰ ਵੀ ਚੱਕ ਲਿਆ, ਹੋਰ ਇਦੋਂ ਪਹਿਲਾਂ ਵੱਡੇ ਵੱਡੇ ਆਮ ਲੋਕਾਂ ਨਾਲੋਂ ਜ਼ਿਆਦਾ ਵੱਡੇ ਅਫਸਰ ਵੀ ਫੜੇ ਗਏ ਆ।
ਤਾਂ ਹੁਣ ਗੱਲ ਚੰਗੀ ਆਪਾਂ ਇਹ ਮੰਨਾਂਗੇ, ਯੁੱਧ ਨਸ਼ਾ ਵਿਰੁੱਧ ਚੰਗੀ ਗੱਲ ਆ, ਪਰ ਜਿਹੜਾ ਇਹਨਾਂ ਨੇ ਇਕੱਤੀ ਮਈ ਦਾ ਵਾਅਦਾ ਕੀਤਾ ਸੀ ਵੀ ਅਸੀਂ ਇਕੱਤੀ ਮਈ ਤੱਕ ਜੋ ਚਿੱਟਾ ਬੰਦ ਹੋ ਜੂ, ਪਰ ਨਹੀਂ ਹੋ ਸਕਦਾ। ਇਹਨਾਂ ਨੇ ਵਾਅਦਾ, ਟਾਈਮ ਘੱਟ ਸੀ ਇਹਨਾਂ ਕੋਲੇ, ਵਾਅਦਾ ਵੱਡਾ ਕਰ ਲਿਆ। ਤਾਂ ਇਸ ਕਰਕੇ ਬਈ ਜਿਹੜਾ ਅੱਜ ਦਾ ਟੌਪਿਕ ਆ, ਇਹ ਤੁਹਾਡੇ ਨਾਲ ਖਬਰ ਸਾਂਝੀ ਜ਼ਰੂਰ ਕਰਨੀ ਸੀ। ਅੱਜ ਦੇ ਮਾਹੌਲ ਤੁਸੀਂ ਦੇਖ ਹੀ ਰਹੇ ਹੋ, ਜਿਹੜਾ ਇਹ ਗੈਂਗਸਟਰ ਜੱਗੂ ਗੈਂਗਸਟਰ ਭਗਵਾਨਪੁਰੀਆ ਪੂਰਾ ਨਾਮ, ਤਾਂ ਇਹਦੀ ਮਾਤਾ ਜੋ ਬਈ ਜੋ ਦੇਹਾਂਤ ਹੋ ਗਿਆ ਉਹਨਾਂ ਦਾ, ਕਹਿਣ ਦਾ ਮਤਲਬ ਗੋਲੀਆਂ ਵੱਜਣ ਕਾਰਨ ਉਹਨਾਂ ਦੀ ਮੌਤ ਹੋ ਗਈ ਆ ਹਸਪੀਟਲ ਲਿਆਂਦੇ ਲਿਆਂਦੇ, ਤੇ ਉਹ ਮੁੰਡੇ ਦੀ ਤਾਂ ਮੌਕੇ ਦੀ ਮੌਤ ਹੋ ਗਈ ਸੀ ਜਿਹੜਾ ਕਰਨ ਦਾ। ਤੇ ਇਹ ਅੱਜ ਦੀਆਂ ਜਿਹੜੀ ਬਈ ਇਹ ਗੈਂਗਸਟਰਾਂ ਨੂੰ ਲੈ ਕੇ ਜਿਹੜਾ ਸਾਡੇ ਪੰਜਾਬ 'ਚ ਮਾਹੌਲ ਖਰਾਬ ਹੋ ਰਿਹਾ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਹਾਲਾਂਕਿ ਮੰਦਭਾਗੀ ਖਬਰ ਆ, ਜੋ ਵੀ ਹੋਇਆ ਬਹੁਤ ਮਾੜੀ ਹੋਈ ਮਾੜੀ ਹੋਇਆ ਤੇ ਪਰ ਸਾਡੀ ਇਹ ਗੈਂਗਸਟਰਾਂ ਨੂੰ ਇਹੀ ਅਪੀਲ ਆ ਬਈ, ਪਹਿਲਾ ਨੰਬਰ ਤਾਂ ਕਿਸੇ ਦੇ ਮਾਂ ਪਿਓ ਨੂੰ ਨਾ ਕਿਸੇ ਨੂੰ ਟਾਰਗੇਟ ਕਰੋ, ਦੂਜਾ ਨੰਬਰ ਮਾਰੇ ਨਾ ਇੱਕ ਦੂਜੇ ਨੂੰ, ਕੁਝ ਨਹੀਂ ਬਣਦਾ। ਸਮਾਂ ਦੀ ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਸੁਧਰ ਜੋ, ਚੰਗੀ ਗੱਲ ਰਹੂ ਹੋਊਗੀ ਤਾਂ, ਨਹੀਂ ਤਾਂ ਬਈ ਜ਼ਿੰਦਗੀ ਇੱਕ ਵਾਰ ਆਉਂਦੀ ਆ, ਕਿਸੇ ਦਿਨ ਗੋਲੀ ਦਾ ਸ਼ਿਕਾਰ ਬਣ ਹੀ ਜਾਣਾ ਪੁਲਿਸ ਦਾ, ਆਹਮਣੇ ਸਾਹਮਣੇ ਜਦੋਂ ਟੱਕਰ ਹੁੰਦੀ ਆ ਤਾਂ। ਪਰ ਇਹ ਬਈ ਅੱਜ ਦੀ ਖਬਰ ਜੋ ਸਾਂਝੀ ਜ਼ਰੂਰ ਕਰਨੀ ਆ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।